ਪਾਓ, ਮਾੜੀ ਮਾੜੀ ਵਿੱਥ ਪਾਓ। ਹਾਂ, ਦਮ ਲੈ ਕੇ, ਸਲੋ, ਦਮ ਲੈ ਕੇ, ਦਮ ਲੈ ਲਓ, ਦਮ ਲੈ ਲਓ। ਸਲੋ ਭੱਜਣਾ, ਦਮ ਲੈਣਾ, ਸਲੋ। ਚਲੋ ਜੀ, ਲੰਬੀ ਡਿੰਗ। ਅੱਡੀਆਂ ਚਿੱਤਰਾਂ ਨੂੰ, ਅੱਡੀਆਂ ਚਿੱਤਰਾਂ ਨੂੰ ਲੱਗਣ ਸਾਰਿਆਂ ਦੀਆਂ। ਅੱਡੀਆਂ ਚਿੱਤਰਾਂ ਨੂੰ, ਡਿੰਗ ਲੰਬੀ। ਹਾਂ, ਡਿੰਗ ਲੰਬੀ। ਮੂਹਰੇ ਨੂੰ ਵੀ ਚੱਲਿਆ ਕਰ, ਮੂਹਰੇ ਨੂੰ ਵੀ। ਹਾਂ, ਰੋਕ ਕੇ। ਰਨਿੰਗ, ਰਨਿੰਗ ਤੇ। ਚੱਲ, ਸਾਈਡ ਵਾਲੀ ਲਾਉਣੀ ਆ। ਸਾਈਡ ਤੇ, ਸਾਈਡ ਤੇ, ਸਾਈਡ ਤੇ, ਸਾਈਡ ਵਾਲੀ, ਹਾਂ। ਚੱਲ ਬਈ, ਚੱਲ ਹੁਣ ਦਿਖਾ ਲਾ ਕੇ ਡੰਡ। ਚੱਲ, ਚੱਲ। ਹਾਂ, ਬੱਲੇ। ਹਾਂ, ਹੁਣ ਬਣੀ ਆ ਗੱਲ, ਹਨਾ? ਨਲੀ ਆਉਣ ਲੱਗ ਗਈ ਨੇ, ਗਰਮੀ ਥੋੜ੍ਹੀ ਜਿਹੀ ਹੋ ਗਈ, ਏਸੀ ਚ ਆਇਆ ਹੋਊਗਾ। ਕਿੰਨੇ ਦੇ ਲੱਗੇ ਸੀਗੇ ਇਹ? ਭਲਵਾਨ ਤਾਂ ਬਾਈ ਤਿਆਰ ਆ, ਜਾਓ ਜਿਹਨੇ ਘੁਲਣਾ। ਡੰਡ ਲਾ, ਚੱਲ ਡੰਡ ਲਾ ਦੇ। ਚੱਲ ਬਈ, ਇੱਕ। ਓ ਬੱਲੇ। ਹਾਂ, ਇੱਕ ਹੋਰ। ਇੱਕ ਹੋਰ ਲਾ ਦੇ। ਦੋ। ਬੱਲੇ। ਹਾਂ, ਹਾਂ। ਡੰਡ ਲਾਉਂਦਾ ਹੁੰਦਾ ਘਰੇ, ਹਨਾ? ਤਾਂ ਹੀ ਢਿੱਡ ਜਿਹਾ ਬਾਹਰ, ਛਾਤੀ ਬਾਹਰ ਨਿਕਲੀ ਤੇ ਢਿੱਡ ਜਿਹਾ ਵਧੀਆ ਹੋ ਗਿਆ। ਹਾਂ, ਸਰੀਰ ਤੇਰਾ ਵਧੀਆ ਬਣਿਆ ਹੋਇਆ। ਡੈਡੀ ਰੋਜ਼ ਲੈ ਕੇ ਆਇਆ ਕਰ, ਚੰਗਾ। ਛੂਹ ਦੇ। ਛੂਹ ਕੇ ਦਿਖਾ, ਅੱਜ ਛੂਹ ਲਾ। ਆ ਜਾ, ਆ ਜਾ, ਭੱਜਿਆ, ਭੱਜਿਆ। ਦੇਖਦੇ ਛੂਹਣਾ ਕਿ ਨਹੀਂ, ਦੇਖਦੇ ਆਂ ਬਈ। ਇਹ ਦਿਖਾ, ਛੂਹ ਕੇ ਆ ਜਾ, ਆ ਜਾ। ਚੱਲ ਜਾ। ਆ ਜਾ। ਆ ਜਾ। ਆ ਜਾ। ਦੇਖਦੇ ਛੂਹਣਾ ਕਿ ਨਹੀਂ। ਉਹ ਲੈ। ਦੇਖਦਾ ਵੀ, ਦੇਖਦਾ ਛੂਹਦਾ ਕਿ ਨਹੀਂ। ਭੱਜ ਤਾਂ ਸਹੀ, ਭੱਜਦਾ ਤਾਂ ਹੈ ਨਹੀਂ।
ਓ ਹੋ ਹੋ ਹੋ, ਸਿਰ ਤੇ ਅੱਖਾਂ 'ਚ ਪਈ ਪੁੱਤ, ਅੱਖਾਂ। ਹਾਂ, ਬਾਅਦ 'ਚ ਪਾਉਂਦੇ ਆ, ਕੋਈ ਨਹੀਂ, ਸਾਰਿਆਂ ਨੂੰ ਕਰ ਲੈਣ ਦੇ ਪ੍ਰੈਕਟਿਸ। ਛੂ ਕੇ ਦਿਖਾ ਮੈਨੂੰ। ਉਹ ਗਰਦਨ ਚੱਕ ਕੇ, ਗਰਦਨ ਚੱਕ ਕੇ ਪੁੱਤ। ਸਲੋ। ਲੰਬੀ ਡਿੰਗ ਦਾ ਮਤਲਬ ਆਪਣਾ ਲੱਤ ਜਿੰਨੀ ਖੁੱਲ੍ਹਦੀ ਆਪਾਂ ਤੋਂ ਨਾ, ਉਨੀ ਖੋਲ੍ਹਣੀ ਆ, ਕਿਉਂਕਿ ਇਹਨਾਂ ਸਪ੍ਰਿੰਟ ਨਹੀਂ ਹੈ, ਲੰਬੀ ਡਿੰਗ ਕਹਿੰਦੇ, ਲੰਬੀ ਡਿੰਗ ਖੋਲ੍ਹ ਕੇ ਲੱਤ। ਚਲੋ, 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 ਟੇਢ ਚੁੱਕਣੀ, ਟੇਢ ਚ ਮੁੜਨਾ, ਟੇਢ ਚ ਮੁੜਨਾ। ਲੱਤਾਂ ਖੋਲ੍ਹ, ਲੱਤਾਂ। ਲੱਤਾਂ ਖੋਲ੍ਹੋਗੇ ਫੇਰ ਫਾਇਦਾ ਇਹ ਕਰੀਦਾ। ਸਲੋ। ਭੱਜਣਾ। ਹਾਂ। ਮਗਰ ਨੂੰ, ਮਗਰ ਨੂੰ ਮਾਰਨੀ ਆ, ਮੈਂ ਫਾਸਲਾ ਰੱਖੋ ਤਾਂ ਹੀ ਰਮਾਉਣ ਲੱਗਿਆ ਇਹ। ਪੁਰ ਜੀ ਮਗਰ ਨੂੰ ਮਾਰ, ਹਾਂ। ਚੰਨ ਦਾ ਪੱਦ ਸੁੰਘਣਾ ਉਹਦੇ ਮੂਹਰਲੇ ਦੇ। ਹਾਂ। ਜੰਪ ਲੈ ਕੇ। ਹਾਂ। ਪੁਰ ਜੀ ਹੁਣ ਸਹੀ ਕਰਨ ਲੱਗਿਆ। ਜੰਪ ਲੈ ਕੇ, ਹਾਂ। ਉਹ ਜੰਪ ਲੈ। ਓਏ। ਜੰਪ ਲੈ ਤਾਂਹ ਨੂੰ। ਤਾਂਹ ਨੂੰ। ਤੁਹਾਡੇ 'ਚ ਕੋਈ ਇੱਕ ਦੋ ਬੰਦੇ ਓਕੇ। ਜਾਂ ਮੂਹਰਲੇ ਦੋਏ ਸਹੀ ਕਰਦੇ ਆ, ਭੁਰਜੀ ਸਹੀ ਕਰਨ ਲੱਗ ਗਿਆ। ਬਾਕੀ ਸਾਰੇ ਜੰਪ ਲੈਣਾ ਤਾਂ ਆ ਦੇਖਾਂ। ਆ ਜੰਪ ਲੈ ਕੇ ਭੱਜ ਕੇ, ਐਂ ਮਾਰਨਾ ਭੱਜ ਕੇ। ਬਹੁਤ ਵਧੀਆ। ਬਾਹਾਂ ਸਿੱਧੀਆਂ ਰੱਖੋ, ਉੱਪਰ ਖੜੀਆਂ। ਐ ਬਾਹਾਂ ਭੁਰਜੀ। ਹਾਂ, ਹਾਂ। ਬਹੁਤ ਵਧੀਆ ਕਾਲੇ, ਬਹੁਤ ਵਧੀਆ। ਆਹ ਦੇਖ ਜਾਂਦਾ ਕਾਰ ਵਾਂਗੂ। ਹਾਂ, ਐ ਚਾਹੀਦੀ ਆ ਇਹ ਡਾਜ। ਰੇਡਾਂ ਲਈ ਬਹੁਤ ਜ਼ਰੂਰੀ ਆ ਇਹ। ਲੱਕ ਹੀ ਨਹੀਂ ਮੁੜਦਾ ਤੇਰਾ। ਲੱਕ ਮੋੜ ਥੱਲਿਓਂ, ਪੈਰਾਂ ਦੇ ਹਿਸਾਬ ਨਾਲ। ਹਾਂ, ਸਿੱਧੀਆਂ ਰੱਖ ਬਾਹਾਂ ਦੇ। ਆ ਦੇਖ ਇੱਥੋਂ। ਉਹ ਦੇਖ ਲੈ ਇੱਧਰ। ਇੱਥੇ ਰੱਖਣਾ। ਇੱਕ ਲੱਤ ਮੂਹਰੇ, ਇੱਕ ਮਗਰ ਆਹ। ਪੈਰਾਂ ਦਾ ਫੁੱਟ ਵੱਧ ਗਿਆ ਚ।
ਜੰਪ, ਪੈਰ ਜੋੜ ਕੇ, ਛੋਟੇ ਛੋਟੇ, ਤਾਹਾਂ ਨੂੰ ਜਾਂ ਤਾਹਾਂ ਨੂੰ, ਹਾਂ। ਪੈਰ ਜੋੜ ਕੇ ਤਾਹਾਂ ਨੂੰ, ਢਿੱਡ ਦਾ ਜ਼ੋਰ ਲੱਗੇ। ਤਾਹਾਂ ਨੂੰ ਜੰਪ ਲੈਣਾ, ਮੂਹਰੇ ਨੂੰ ਚਾਹੇ ਘੱਟ, ਹਾਂ, ਫਾਸਲਾ ਨਹੀਂ ਰੱਖੋ। ਢਿੱਡ ਦਾ ਜ਼ੋਰ ਲੱਗੇ। ਓਕੇ, ਰਿਲੈਕਸ। ਜੰਪ ਗਾਹਾਂ ਨੂੰ ਲਾਓ, ਗਾਹਾਂ ਨੂੰ, ਹਾਂ। ਗਾਹਾਂ ਨੂੰ, ਗਾਹਾਂ ਨੂੰ, ਹਾਂ। ਪੈਰ ਜੋੜ ਕੇ, ਥੋੜਾ ਹੀ ਲੈਣਾ, ਬਾਹਲਾ ਨਹੀਂ ਲੈਣਾ। ਪੈਰ ਜੋੜ ਕੇ। ਚਲੋ, ਚਲੋ, ਅੰਦਰ ਮੂਹਰੇ ਖਤਮ ਹੋ ਜਾਂਦੇ ਆ। ਲੰਬਾ ਜੰਪ, ਲੰਬਾ ਜੰਪ, ਲੰਬਾ, ਹਾਂ, ਲੰਬਾ, ਹਾਂ। ਲੱਕ ਦੇ ਜ਼ੋਰ ਨਾਲ, ਢਿੱਡ ਦੇ ਜ਼ੋਰ ਨਾਲ, ਲੰਬਾ। ਇੱਥੇ, ਇੱਥੇ, ਇੱਥੇ ਆਹ ਚੀਜ਼ ਟਾਈਟ ਹੋਵੇ, ਆਹ ਚੀਜ਼ ਟਾਈਟ, ਓਕੇ, ਰਿਲੈਕਸ। ਆ ਪੂਰਾ, ਹਾਂ, ਪੰਜਾਂ ਦੇ, ਹਾਂ। ਪੈਰ ਖੁੱਲ੍ਹਦੇ ਹੀ ਆਉਂਦੇ ਤੁਹਾਡੇ ਤਾਂ। ਹੋਰ ਨੂੰ ਭੱਜ ਕੇ ਕੱਢਤਾ ਟਾਈਮ। ਛੋਟੀ ਛੋਟੀ, ਹਾਂ। ਹਾਂ, ਦੋ ਤਿੰਨ ਸਟੈਪ ਲੈਣੇ ਆ, ਹਾਂ। ਫੁੱਟਵਰਕ ਚਾਹੀਦਾ ਪੂਰਾ ਲੱਤਾਂ ਦਾ। ਤੇਜ਼ੀ ਨਾਲ। ਹਾਂ। ਇੱਕ ਲੱਤ ਮੂਹਰੇ, ਇੱਕ ਮਗਰ, ਹਾਂ। ਇਕੱਠੇ ਇੰਨੇ ਨਾਲ, ਹਾਂ, ਠੀਕ ਆ, ਠੀਕ ਆ। ਬਹੁਤ ਵਧੀਆ। ਇੱਧਰ ਹੀ ਭੱਜ ਕੇ, ਇੱਧਰ ਹੀ ਭੱਜ ਕੇ ਮੁੰਡਿਓ, ਆ ਜਾਓ, ਆ ਜਾਓ। ਹੌਲੀ, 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 ਸਲੋ, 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 ਸਲੋ। ਸਲੋ ਭੱਜ ਕੇ ਚਲੋ ਫਿਰ। ਪੰਜ ਗੇੜੇ ਲਾਉਣੇ ਆ। ਮਾੜਾ ਲੰਬਾ ਭੱਜ ਕੇ ਆਇਆ ਕਰੋ, ਲੰਬਾ ਉੱਪਰ ਦੀ। ਥੋੜਾ ਗੇੜ ਫੇਰ ਥੋੜਾ ਉਹ ਨਹੀਂ ਪਊਗਾ। ਤੇਜ਼ੀ ਨਾਲ, ਭੁਰਜੀ, ਤੇਜ਼ੀ ਨਾਲ। ਫੁੱਟਵਰਕ ਪੂਰਾ। ਥੋੜਾ ਨੀਵਾਂ ਰਹਿ ਭੁਰਜੀ, ਆ ਦੇਖ ਐ। ਨੀਵਾਂ ਰਹਿ, ਥੋੜਾ ਨੀਵਾਂ। ਲੱਕ ਮੋੜ। ਖੜ ਗਏ ਪੱਟ। ਖੜ ਗਏ ਪੱਟ। ਮੂਹਰਲੀ, ਹਾਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਭਲਵਾਨਾ, ਬਹੁਤ ਵਧੀਆ। ਚੱਲ, ਚੱਲ, ਬਹੁਤ ਵਧੀਆ ਭਲਵਾਨਾ। ਬਹੁਤ, ਹਾਂ, ਹਾਂ, ਚਲੋ, ਚਲੋ, ਚਲੋ। ਪੰਜ ਗੇੜੇ ਲਾਉਣੇ, ਤਿੰਨ ਹੋਏ ਆ, ਤੀਜਾ ਗੇੜਾ ਆਹ। ਸਪੀਡ ਨਾਲ, ਲੱਤਾਂ ਕੱਲੀਆਂ ਜ਼ੋਰ, ਨੀਵਾਂ ਰਹਿ ਕੇ ਆਹ ਮਾਰਨਾ ਜ਼ੋਰ। ਓਕੇ, ਓਕੇ। ਹਾਂ, ਹਾਂ, ਤੇ ਸਪੀਡ ਨਾਲ, ਸਪੀਡ ਨਾਲ, ਥੋੜਾ ਸਪੀਡ ਕੱਢੋ ਲੱਤਾਂ ਦੀ। ਵਿੱਚ ਨਹੀਂ ਲੱਗਣਾ ਉਹਦੇ, ਥੱਕੇ ਗਿਆ, ਮਤਲਬ ਵਿੱਚ ਲੱਗਿਆ ਉਹਦੇ। ਲਾਸਟ ਆ ਚੌਥਾ, ਚੱਲ ਠੀਕ ਆ। ਉੱਪਰ ਚੜ ਗਿਆ ਤੁਹਾਡੇ ਕੋਲ ਤੇਰੇ ਭੁਰਜੀ, ਇੱਕ ਫਰਕ ਪੈ ਗਿਆ। ਗਾਹਾਂ ਤੇਜ਼ੀ ਨਾਲ, ਤੇਜ਼ੀ ਨਾਲ ਗਾਹਾਂ ਹੋ, ਤੇਜ਼ੀ ਕਰੇ ਨਹੀਂ ਹੁੰਦੀ। ਲੈ, ਛੱਡ ਗਿਆ। ਲੈ, ਛੱਡ ਹੀ ਗਿਆ। ਛੱਡਦੇ ਆ ਵਿੱਚ ਬੰਦੇ। ਹਾਂ, ਤਾਂ ਪੰਜਵਾਂ ਆਹ।
ਫੁੱਟਵਰਕ ਹੈ ਨਹੀਂ ਪੈਰਾਂ ਤੁਹਾਡੇ। ਵਿੱਚ ਲੱਤ ਜਾਵੇ, ਵਿੱਚ ਉਹਦੇ ਵਿੱਚ। ਹਾਂ, ਵਿਚਾਲਿਆ ਸਹੀ ਲਾ ਰਿਹਾ ਰੱਬੋਂ ਵਾਲਾ ਬਚਾਈ। ਗਿਆਨੀ, ਬਹੁਤ ਵਧੀਆ। ਗਿਆਨੀ, ਇਹ ਨਹੀਂ ਕੰਮ ਦੇਣਾ ਤੈਨੂੰ, ਜਦ ਤੂੰ ਫੜਨਿਆ ਨਾ ਜਾਫੀ, ਫੁੱਟਵਰਕ ਨਹੀਂ ਕੰਮ ਦੇਣਾ। ਭੁਰਜੀ, ਨੀਵਾਂ ਹੋ ਮਾੜਾ ਜਿਹਾ, ਲੱਕ ਝੁਕਾ। ਜਿੰਨਾ ਨੀਵਾਂ ਹੋ ਕੇ ਕਰੋਗੇ ਨਾ, ਇੱਕ ਲੱਤ ਵਿੱਚ ਇੱਕ ਮਗਰ, ਓਨੀ ਸਪੀਡ ਲੱਗੂਗੀ। ਲੱਕ 'ਚ ਨੀਵਾਂ ਪਾ ਦਿੰਦੇ ਆਪਾਂ, ਵਿੰਗ ਪਾ ਥੋੜ੍ਹੇ ਜਿਹੇ ਪੱਟਾਂ ਦੇ। ਹਾਂ, ਬਾਹਲੀ ਦੂਰ ਚ ਰਹਿਣਾ ਮਗਰ ਨੂੰ, ਇੱਥੇ ਮੁੜਿਆ ਕਰ। ਹਾਂ, ਚੱਲ ਚੱਲ ਤੇਜ਼ੀ ਨਾਲ, ਤੇਜ਼ੀ ਨਾਲ। ਹਾਂ, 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 ਚਲੋ ਵਧੀਆ। ਸਪੀਡ ਨਾਲ ਥੋੜ੍ਹਾ ਜਿਹਾ, ਸਪੀਡ ਨਾਲ ਥੋੜ੍ਹਾ ਜਿਹਾ। ਹਾਂ, ਹਾਂ, ਪੰਜ ਗੇੜੇ ਲਾਉਣੇ ਆ। ਓਏ, ਪੁੱਠੇ ਕੰਮ ਕਰਨ ਲੱਗ ਗਿਆ ਫੇਰ। ਤੇਰਾ ਹੱਥ ਤੇ ਟਿਕਦਾ ਤਾਂ ਨਹੀਂ ਤੂੰ। ਚਲੋ, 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 ਚਲੋ। ਸਪੀਡ ਨਾਲ, ਲੇਡੇ, ਸਪੀਡ ਨਾਲ, ਏਦਾਂ ਕੀ ਕਰਦਾ? ਹਾਂ, ਸਪੀਡ ਨਾਲ, ਸਪੀਡ ਨਾਲ, ਮਗਰ ਮੁੜ ਸਪੀਡ ਨਾਲ। ਹਾਂ, ਜਿੰਨੀ ਸਪੀਡ ਨਾਲ, ਉਨੀ ਸਪੀਡ ਵੱਧ ਆਊਗੀ। ਟਮੋੜ ਚੱਲ ਗਾਹਾਂ, ਟਮੋੜ ਤੇਜ਼ੀ ਨਾਲ, ਟਮੋੜ ਤੇਜ਼ੀ ਨਾਲ। ਤੁਹਾਡਾ ਸਪੀਡ ਵੱਧ ਹੋਣੀ ਚਾਹੀਦੀ ਆ। ਚੱਲ ਚੱਲ, ਸਪੀਡ ਨਾਲ, ਸਪੀਡ ਨਾਲ। ਹਾਂ, ਬਹੁਤ ਵਧੀਆ। ਸਪੀਡ ਦਿਖਾ ਪੂਰੀ। ਸਪੀਡ ਨਾਲ, ਸਪੀਡ ਨਾਲ ਪੂਰੀ। ਹਾਂ, ਬਹੁਤ ਵਧੀਆ। ਬਾਹਲੀ ਦੂਰ ਨਾ ਜਾਇਆ ਕਰੋ ਮਗਰ ਨੂੰ, ਨੇੜੇ ਹੀ ਮੁੜਿਆ ਕਰੋ। ਹਾਂ, ਬਾਹਲੀ ਦੂਰ ਜਾਓਗੇ ਸਪੀਡ ਘਟ ਜੂ ਫਿਰ। ਇੱਥੇ ਨੇੜੇ ਹੀ, ਹਾਂ। ਹਾਂ, ਕੀ ਕਰਦਾ? ਮਗਰ ਜਾਂਦਾ ਹੀ ਨਹੀਂ, ਅੱਕ ਗਿਆ, ਪੱਟ ਫੁੱਲ ਗਏ। ਕਾਹਦਾ ਗੇੜਾ ਇਹ? ਮਿੱਟੀ ਦੇ ਲੋਕ ਕਿਵੇਂ ਉਡਾਉਂਦੇ ਤੁਸੀਂ? ਚੱਲ ਸੜਕਾਂ ਵਾਲਾ ਗਰਾਊਂਡ। ਹੈਂ? ਟੂਟੀਆਂ ਵੱਢਤੀਆਂ ਇਹਨਾਂ ਨੇ, ਸਕੂਲ ਵਾਲੇ ਸੰਜਲ ਲੈਣ ਕਿਤੇ। ਇਹ ਕਿਹੜਾ ਇੱਕ ਇੱਥੇ ਨਾ ਜਦੋਂ ਇਹ ਪਹਿਲਾਂ ਤੋਂ ਹੀ ਰਿਹਾ ਸਕੂਲ ਦਾ, ਜਿੱਦਾਂ ਮੈਂ ਖੇਡਣ ਲੱਗਿਆ, ਇਹ ਜਦਾਂ ਇਹਨਾਂ ਦਾ ਇਹੀ ਕੰਮ ਆ। ਮੈਂ ਤਾਂ ਚੱਲ ਇਕੱਲਾ ਸੀ ਪਿੰਡ 'ਚ, ਮੇਰੇ ਨਾਲ ਤਾਂ ਇੱਕ ਅੱਧਾ, ਇੱਕ ਵੀ ਨਹੀਂ ਹੁੰਦਾ ਸੀ, ਇਕੱਲੇ ਹੀ ਹੁੰਦਾ ਸੀ ਤਕਰੀਬਨ। ਬਾਹਰੋਂ ਇੱਕ ਅੱਧਾ ਮੁੰਡਾ ਹੁੰਦਾ ਸੀ ਨਾਲ, ਇਕੱਲਾ ਪ੍ਰੈਕਟਿਸ ਕਰਨ ਆਉਂਦਾ ਸੀ ਮੈਂ। ਭਾਈ ਉਦੋਂ ਵੀ ਇਹਨਾਂ ਦਾ ਇਹੀ ਹਾਲ ਹੀ ਰਿਹਾ, ਕਦੇ ਪਾਣੀ ਬੰਦ ਕਰਤਾ, ਕਦੇ ਕੁਛ ਬੰਦ ਕਰਤਾ, ਕਦੇ ਕੁਛ ਕਰਤਾ, ਆਹੀ ਹਾਲ ਰਿਹਾ ਇਹਨਾਂ ਦਾ। ਪਤਾ ਨਹੀਂ ਕੀ ਇਹਨਾਂ ਨੂੰ ਉਹ ਆ ਗੇਮਾਂ ਨਾਲ। ਹਾਂ, ਇੱਧਰ ਲਾ ਲਓ। ਹਾਂ, ਚੱਲ, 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 ਤੇਜ਼ੀ ਨਾਲ। ਹਾਂ, ਮਕਸਦ ਆਪਣਾ ਇੱਕ ਮਗਰ ਮੂਹਰੇ ਕਰਨਾ ਬਸ। ਜਦੋਂ ਨਿੱਕਰ ਪਤਲੀ ਲੈ ਲਵੇਂ, ਖੁੱਲ੍ਹੀ ਨਿੱਕਰ ਲੈ ਲਵੇਂ ਜੇ ਫੇਰ ਉਧਰ ਵੀਡੀਓ ਬਣ ਚੰਗਾ ਲੱਗਦਾ ਇੱਕ ਹੁਣ।
ਭੁਰਜੀ ਹੈਗੀ ਐ ਸੌਖੀ ਐਕਸਰਸਾਈਜ਼ ਆ, ਪਰ ਲਾਉਣੀ ਸਪੀਡ ਨਾਲ ਆ। ਤੇਰੇ ਉੱਪਰ ਚੜ੍ਹਿਆ ਆਉਂਦਾ, ਦੇਖ ਲੈ ਉਹ। ਮਾੜਾ ਨੀਵਾਂ ਰਹਿ, ਚਿੱਤੜ ਨੀਵੇਂ ਕਰ, ਮਾੜੇ ਜਿਹੇ ਚਿੱਤੜ ਨੀਵੇਂ ਕਰ। ਹਾਂ, ਹਾਂ, ਉੱਥੇ ਵੀ ਡਾਂਗ ਵਾਂਗੂ ਖੜਾ ਰਹਿਣਾ ਤਾਂ ਸੈੱਟ 'ਚ। ਭੁਰਜੀ ਸੈੱਟ 'ਚ ਵੀ ਇੱਥੇ ਖੜਨਾ, ਇੱਥੇ, ਇੱਥੇ, ਇਹ ਲਾਉਣੀ ਵੀ ਇੱਥੇ ਰਹਿ ਕੇ, ਆਹ ਨੀਵਾਂ ਰਹਿ ਕੇ। ਜਿੰਨਾ ਮਗਰ ਨੂੰ ਰਹਿ ਕੇ, ਨੀਵਾਂ ਰਹਿ ਕੇ ਲਾਏਂਗਾ, ਉਨੀ ਵਧੀਆ ਲੱਗੂਗੀ। ਹਾਂ, ਚੱਲ। ਹਾਂ, ਇੱਕ ਲੱਤ ਇੱਕ ਮਗਰ ਮੂਹਰੇ ਯਾਰ। ਸਪੀਡ ਨਾਲ ਭੁਰਜੀ, ਬਹੁਤ ਵਧੀਆ। ਬਹੁਤ ਵਧੀਆ ਕਾਲੇ, ਬਹੁਤ ਵਧੀਆ। ਥੋੜ੍ਹੀ ਸਪੀਡ ਨਾਲ ਲਾਓ। ਹਾਂ, ਕੋਈ ਨਹੀਂ, ਜੇ ਘੱਟ ਸਪੀਡ 'ਚ ਲੱਗ ਜੇ ਕੋਈ ਚੱਕਰ ਨਹੀਂ, ਨਹੀਂ ਲੱਗਦੀ ਤਾਂ ਕੋਈ ਘੱਟ ਲਾ ਲਓ। ਕੀ ਹੋ ਗਿਆ? ਇੱਕ ਰਹਿ ਗਈ। ਭੱਜ ਕੇ ਲਾ, ਭੱਜ ਕੇ। ਚਲ, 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 ਚਲ। ਸਪੀਡ ਨਾਲ, ਸਪੀਡ ਨਾਲ, ਸਪੀਡ ਨਾਲ। ਘਟ ਗਈ ਸਪੀਡ। ਹਾਂ, ਪੰਜ ਲੈ ਲਓ ਦਮ। ਚਲੋ ਜਵਾਕ ਪਿੱਛੇ। ਚਲੋ, ਚਲੋ, ਮਗਰ ਬੱਚੇ, ਚਲੋ। ਹਾਂ, ਹਾਂ, ਸੁਣਦਾ ਨਹੀਂ, ਬਾਹਾਂ ਨਾਲ, ਬਾਹਾਂ ਵੀ ਕਰ, ਬਾਹਾਂ ਵੀ ਘੁਮਾ, ਹਾਂ, ਫੇਰ ਲੱਗੂ ਸਹੀ। ਨਾਲ ਬਾਹਾਂ ਵੀ ਕਰੋ, ਬਾਹਾਂ ਵੀ ਨਾਲ ਕਰੋ, ਫੇਰ ਤੁਹਾਡੀ ਸਹੀ ਲੱਗੂਗੀ। ਸਪੀਡ ਨਾਲ, ਸਪੀਡ ਨਾਲ, ਸਪੀਡ, ਨੀਵਾਂ ਰਹਿ ਕੇ ਸਪੀਡ ਨਾਲ। ਨੀਵਾਂ ਰਹਿ ਕੇ ਸਪੀਡ ਨਾਲ, ਹਾਂ, ਬਹੁਤ ਵਧੀਆ। ਬਹੁਤ ਵਧੀਆ, ਬਹੁਤ ਵਧੀਆ।
ਚੱਲ, ਚੱਲ।
ਦੋ ਹਿੱਟ ਹੋ ਗਏ। ਖੋਲੋ ਮਾੜੇ ਜਿਹੇ ਨੂੰ, ਆਜੋ। ਸਪੀਡ ਨਾਲ, ਸਪੀਡ ਨਾਲ ਪੁੱਤ, ਸਪੀਡ ਨਾਲ। ਹਾਂ, ਬਹੁਤ ਵਧੀਆ, ਬਹੁਤ ਵਧੀਆ। ਹਾਂ, ਹੁਣ ਤਾਂ ਆ ਗਿਆ ਹੋਊ ਹਿਸਾਬ ਤੁਹਾਨੂੰ। ਚਲੋ, ਪਹਿਲਾਂ ਨਵੀਂ ਸੀ, ਹੁਣ ਤਾਂ ਆ ਗਿਆ ਹੋਊ ਹਿਸਾਬ, ਹਨਾ? ਠੀਕ ਆ, ਠੀਕ ਆ, ਠੀਕ ਆ, ਬਹੁਤ ਵਧੀਆ।
ਆ ਦੋਹਾਂ 'ਚ ਪੈਰ ਰੱਖੀ ਜਾਂਦਾ। ਸਿੱਖਦਾ ਨਹੀਂ ਹੈਗਾ ਤੂੰ। ਦੇਖਦਾ ਨੀ ਵੀ ਕਰਦੇ ਕਿਵੇਂ ਨੇ, ਉੱਕਣ ਹੀ ਚੱਲਦਾ। ਬਹੁਤ ਵਧੀਆ ਟਮੋਟੀ, ਬਹੁਤ ਵਧੀਆ। ਹਾਂ ਪੁੱਤ, ਇੱਕਣੇ ਫਿਰ ਫੁੱਟਵਰਕ ਬਣਨਾ ਤੇਰਾ। ਦੋਨੇ ਵਧੀਆ ਲਾ, ਤਿੰਨੇ ਵਧੀਆ, ਆ ਵੀ ਵਧੀਆ ਮੁੰਡਾ, ਦੋਨੋਂ ਗਿਆਨੀ ਬਹੁਤ ਵਧੀਆ। ਹੋ ਗਏ, ਚਲੋ। ਆ ਖੋਲੋ ਮਾੜਾ ਜਿਹਾ ਇਹਨੂੰ। ਤੁਸੀਂ ਆ ਨਾ ਥੋੜਾ ਲੇਟ ਜਾਇਆ ਕਰੋ ਪੁੱਤ, ਇਕੱਠੇ ਜਾ ਵੜਦੇ ਹੋ। ਹਾਂ, ਆ ਦੇ ਗਿਆਨੀ ਲਾਵਾਂ ਸਹੀ ਪੂਰਾ ਜਾਂਦਾ ਐਨ ਵਧੀਆ। ਗਿਆਨੀ ਬਹੁਤ ਵਧੀਆ, ਅੱਕੀ ਨਾ ਹੁਣ। ਹਾਂ। ਲੱਗੀ, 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 ਆ ਰਹਿ ਗਈ ਦੋ ਚਾਰ ਬਸ। ਹੁਣ ਕੀ ਰਹਿ ਗਿਆ? ਤੇ ਪੈਰ ਜੋੜ। ਹਾਂ, ਚੱਲ। ਪੈਰ ਜੋੜ ਕੇ, ਹਾਂ। ਇੱਕ ਸਾਰੇ ਛੱਡਦਾ ਜਾਨਾ। ਸਾਰੇ ਛੱਡਦਾ ਜਾਨਾ ਲਾ। ਓਏ, ਤੁਸੀਂ ਇਕੱਠ ਕਾਹਤੇ ਕਰਦੇ ਹੋ? ਮਗਰੋਂ ਇੱਕ ਇੱਕ ਭੱਜਿਆ ਕਰੋ। ਮੂਹਰਲੇ ਫਿਰ ਕਰਦੇ ਨਹੀਂ। ਹਾਂ, ਜੰਪ ਲੈ, ਜੰਪ। ਚੱਲ ਚੱਲ, ਜੋ ਪੈਰ ਜੋੜਨੇ ਆ, ਪੈਰ ਨਹੀਂ ਖੁੱਲਣੇ ਚਾਹੀਦੇ। ਬਹੁਤ ਵਧੀਆ ਗਿਆਨੀ ਪੁੱਤ, ਬਹੁਤ ਵਧੀਆ। ਚੱਲ, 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 ਚੱਲ। ਬਹੁਤ ਵਧੀਆ ਗਿਆਨੀ ਆ, ਗਿਆਨੀ ਸਾਰਿਆਂ ਨੂੰ ਸੱਜੇ ਲਾ ਰਿਹਾ। ਜੰਪ ਤਾਂ ਲੈ ਰਿਹਾ ਪੂਰਾ। ਦੋਏ ਗਿਆਨੀ ਬਹੁਤ ਵਧੀਆ। ਚਲੋ। ਹਾਂ। ਨਹੀਂ, ਨਹੀਂ, ਇੱਕ ਇੱਕ ਲੱਤ, ਇੱਕ ਇੱਕ ਲੱਤ ਨਾਲ। ਤੇਜ਼ੀ ਨਾਲ ਥੋੜੇ ਪੈਰ ਛੋਟੇ ਕਰੋ, ਡਿੰਗਾਂ ਛੋਟੀਆਂ ਕਰੋ, ਡਿੰਗਾਂ ਛੋਟੀਆਂ ਕਰੋ, ਹਾਂ। ਡਿੰਗਾਂ ਛੋਟੀਆਂ।
ਆ ਜਾਓ ਹੁਣ, ਉਰੇ ਬਹਿ ਜਾਓ ਜਾ ਕੇ, ਮਾੜੀ ਬਹਿ ਜਾ ਕਰੋ।
ਆ ਜਾਓ, ਐ ਲਾਉਣੀ ਆ। ਚਲਾ ਦਾਂਗੇ ਸਰੀਰ, ਕੋਈ ਨਹੀਂ, ਸਾਰੇ ਚਾਰ ਦਿਨ। ਚੱਲ, ਚੱਲ, ਚੱਲ।